ਆਉਂਦੇ ਨਾ ਤੇ ਕਰਦੀ ਇਹਨਾਂ ਨਾਲ ਗੱਲ।
ਨਵਦੀਪ, ਜਾ ਮੈਨੂੰ ਵੀ ਲਿਆ ਦੇ ਕੱਪੜੇ, ਚੇਂਜ ਕਰ ਲਾਂ, ਹੱਥ ਤੂੰ ਕਰ ਲਏ ਨੇ ਇਹਨਾਂ ਨੂੰ ਗਰਮੀ 'ਚ ਡਈ ਲੱਗਣ।
ਕੋਈ ਨਹੀਂ, ਲਿਆ ਦਿੰਨੀ ਕੱਪੜੇ ਵੀ। ਤੇ ਮੈਨੂੰ ਉਤਾਰ ਕੇ ਤੇ ਆਪ ਕਿੱਥੇ ਚਲ ਗਏ ਹੋ? ਮੰਮੀ ਨੇ ਆਉਂਦਿਆਂ ਮੇਰੀ ਬੇਇੱਜ਼ਤੀ ਕਰ ਛੱਡੀ ਆ। ਇਹਨਾਂ ਨੂੰ ਲੱਗਦਾ ਮੈਂ ਚੰਗੀ ਨਹੀਂ ਲੱਗੀ। ਜੇ ਨਹੀਂ ਚੰਗੀ ਲੱਗਦੀ ਤੇ ਮੈਂ ਵਾਪਸ ਚਲ ਜਾਂਦੀ ਆ।
ਕਹਿਣ ਕੀ ਡਈ ਏ, ਮੈਨੂੰ ਵੀ ਕੋਈ ਦੱਸੇਂਗੀ ਕਿ?
ਪਿੰਦਰ, ਪਤਾ ਨਹੀਂ ਕਹਿੰਦੇ ਸੌਣ ਦਾ ਮਹੀਨਾ ਵਾ ਤੇ ਇਹਦੇ ਵਿੱਚ ਨੌ ਸੱਸ ਮੱਥੇ ਨਹੀਂ ਲੱਗਦੀਆਂ। ਤੇ ਮੈਨੂੰ ਇਹ ਚੀਜ਼ ਦਾ ਨਹੀਂ ਪਤਾ। ਮੈਂ ਮੰਮੀ ਨੂੰ ਕਿਹਾ ਵੀ ਸੀ ਕਿ ਮੰਮੀ, ਮੈਨੂੰ ਨਹੀਂ ਪਤਾ ਇਹ ਚੀਜ਼ ਦਾ, ਜੇ ਮੈਨੂੰ ਪਤਾ ਹੁੰਦਾ ਮੈਂ ਕਦੇ ਵੀ ਨਹੀਂ ਆਉਣਾ। ਤੇ ਮੰਮੀ ਨੇ ਮੈਨੂੰ ਬੜੀਆਂ ਹੀ ਗੱਲਾਂ ਸੁਣਾਈਆਂ ਵਾ।
ਮੰਮੀ ਨੇ?
ਤੇ ਹੋਰ।
ਨਵਦੀਪ, ਮੈਨੂੰ ਤੇ ਇਹਨਾਂ ਚੀਜ਼ਾਂ ਦਾ ਪਤਾ ਨਹੀਂ, ਉਦਾਂ ਹੋਣਗੇ ਰੀਤੀ ਰਿਵਾਜ ਫਿਰ।
ਆਹੋ ਹੋਣਗੇ ਪਿੰਦਰ, ਮੈਂ ਵੀ ਉਹਨਾਂ ਨੂੰ ਕਿਹਾ ਵੀ ਮੰਮੀ ਨਹੀਂ ਪਤਾ ਇਹ ਚੀਜ਼ ਦਾ, ਚਲੋ ਗਲਤੀ ਹੋ ਗਈ ਆ, ਪਰ ਇਹ ਥੋੜੀ ਵੀ ਹੁਣ ਪਿਛਲਿਆਂ ਨੂੰ ਕੋਸੀ ਜਾਣਾ। ਮੇਰੀ ਮਾਂ ਤੱਕ ਜਾਂਦੇ ਕਿ ਤੇਰੀ ਮਾਂ ਨੂੰ ਨਹੀਂ ਅਕਲ ਹੈਗੀ, ਉਹ ਅਜੇ ਆ, ਠੀਕ ਆ, ਫਲਾਣਾ। ਕਹਿੰਦੇ ਵੀ ਤੇਰੀ ਮਾਂ ਨੂੰ ਨਹੀਂ ਪਤਾ। ਮੈਂ ਵੀ ਜਦੋਂ ਭਾਬੀ ਉਹਨਾਂ ਦਾ ਵਿਆਹ ਹੋਇਆ ਤੇ ਭਾਬੀ ਤੇ ਗਏ ਨਹੀਂ ਸੀ ਸੌਣ ਵਿੱਚ।
ਪਰ ਨਵਦੀਪ, ਸਿਆਣਿਆਂ ਨੂੰ ਪਤਾ ਤੇ ਹੋਣਾ ਚਾਹੀਦਾ ਨਾ।
ਤੇ ਪਿੰਦਰ, ਜਦੋਂ ਭਾਬੀ ਨਹੀਂ ਗਏ, ਮੰਮੀ ਨੂੰ ਨਹੀਂ ਪਤਾ ਹੋਊਗਾ, ਇਹ ਵੀ ਤੇ ਚੀਜ਼ ਹੋ ਹੀ ਸਕਦੀ ਆ।
ਘਰ ਵਿੱਚ ਕੋਈ ਚੀਜ਼ ਸਿਆਣਾ ਹੈ ਨਹੀਂਗਾ। ਹੁਣ ਇੰਨਾ ਕੁ ਤੇ ਪਤਾ ਸੀ ਨਾ ਕਿ ਜੇ ਸੌਣ ਮਹੀਨਾ ਚੜਦਾ, ਜੇ ਤੂੰ ਇੱਥੇ ਹੁੰਦੀ ਵੀ ਅਸੀਂ ਉਹਨੂੰ ਖੜਨਾ ਏ। ਜੇ ਉਹ ਪਤਾ ਤੇ ਫਿਰ ਇਹ ਵੀ ਚੀਜ਼ਾਂ ਦਾ ਪਤਾ ਹੋਣਾ ਚਾਹੀਦਾ ਨਾ।
ਤੇ ਪਿੰਦਰ, ਉਹ ਮੈਨੂੰ ਕਿਹੜਾ ਲੈਣ ਆਏ, ਮੈਂ ਤੇ ਪਹਿਲਾਂ ਹੀ ਉੱਥੇ ਹਾਂ।
ਮੈਂ ਇਹ ਚੀਜ਼ ਕਹਿਣ ਡਿਆ ਵੀ ਜੇ ਤੂੰ ਇੱਥੇ ਹੁੰਦੀ ਤੇ ਫਿਰ ਤੇ ਆਉਣਾ ਸੀ ਨਾ।
ਤੇ ਹੋ ਸਕਦਾ ਜੇ ਉਹ ਨਾ ਆਉਂਦੇ ਤੇ ਇਹ ਵੀ ਤੇ ਫਿਰ ਤੇ ਇਹ ਲੱਗਣ ਹੀ ਡਈ ਆ ਨਾ।
ਐਵੇਂ ਨਾ ਤੂੰ ਜਾਣ ਬੁੱਝ ਕੇ ਡਈ ਆਪਣੇ 'ਚ ਲੜਾਈ ਪਾਉਣ।
ਯਾਰ, ਮੈਂ ਜਾਣ ਬੁੱਝ ਕੇ ਨਹੀਂ ਰਹੀ, ਮੈਂ ਮੰਮੀ ਦੀ ਗੱਲ ਕਰਨ ਦੀ। ਉਹਨਾਂ ਨੇ ਤੇ ਜਿਹੜੀਆਂ ਗੱਲਾਂ ਕੀਤੀਆਂ ਕੀਤੀਆਂ, ਨਾਲ ਗੁਰਲੀਨ ਦੀਦੀ ਨੇ ਵੀ ਬਥੇਰੀਆਂ ਗੱਲਾਂ ਕੀਤੀਆਂ, ਕਹਿੰਦੇ ਉਹ ਦੇਣ ਦੇ ਮਾਰੇ ਤੁਹਾਨੂੰ ਉਹਨਾਂ ਨੇ ਬੱਸ ਚੜਾ ਕੇ ਤੇ ਘਲਾਤਾ ਵਾ।
ਤੂੰ ਅੱਗੋਂ ਜਦੋਂ ਡੈ ਪਈ ਸੀ ਨਾ, ਚੁੱਪ ਕਰ ਜਾਣਾ ਸੀ, ਤੂੰ ਵੀ ਡੈ ਪਈ ਹੋਣੀ ਅੱਗੋਂ।
ਮੈਂ ਕੀ ਕਿਹਾ ਉਹਨਾਂ ਨੂੰ? ਮੈਂ ਤੇ ਕੁਝ ਵੀ ਨਹੀਂ ਕਿਹਾ। ਮੈਂ ਉੱਠ ਕੇ ਤੇ ਆ ਗਈ। ਮੈਂ ਤੇ ਉਹਨਾਂ ਨੂੰ ਪਹਿਲਾਂ ਹੀ ਇੰਨੀ ਗੱਲ ਕਹੀ ਕਿ ਮੰਮੀ, ਮੈਨੂੰ ਇਹ ਚੀਜ਼ ਦਾ ਨਹੀਂ ਹੀ ਪਤਾ, ਚਲੋ ਗਲਤੀ ਹੋ ਗਈ, ਜੇ ਮੈਨੂੰ ਪਤਾ ਹੁੰਦਾ ਨਾ ਤੇ ਮੈਂ ਕਦੇ ਵੀ ਨਹੀਂ ਆਉਣਾ। ਜਦੋਂ ਮੈਂ ਇੰਨੀ ਗੱਲ ਹੀ ਕਹਿਤੀ ਤੇ ਫਿਰ ਗੱਲਾਂ ਸੁਣਾਉਣ ਦਾ ਮਤਲਬ ਕੀ ਬਣਦਾ ਵਾ? ਜਦੋਂ ਬੰਦਾ ਆਪਣੀ ਗਲਤੀ ਮੰਨ ਹੀ ਲਏ।
ਫਿਰ ਕੀ? ਉਹ ਫਿਰ ਕੀ ਜੇ ਵੱਡੇ ਨੇ ਤੇਰੇ ਤੋਂ ਕਹਿ ਹੀ ਦਿੱਤਾ ਤੇ?
ਪਰ ਇਹ ਥੋੜੀ ਹੈ ਕਿ ਹੁਣ ਪਿਛਲਿਆਂ ਨੂੰ ਕੋਸੀ ਜਾਣ। ਜਦੋਂ ਮੈਂ ਹੁਣ ਤੁਹਾਡੀ ਮਾਂ ਦੀਆਂ ਤੁਹਾਨੂੰ ਗੱਲਾਂ ਕਹਿੰਦੀ, ਤੁਹਾਨੂੰ ਗੁੱਸਾ ਨਹੀਂ ਆਉਂਦਾ? ਤੁਸੀਂ ਵੀ ਤੇ ਉਹਨਾਂ ਦੀ ਸਾਈਡ ਲੈਣ ਹੀ ਡਏ ਹੋ, ਤੇ ਮੈਨੂੰ ਨਹੀਂ ਆਪਣੇ ਪੇਕਿਆਂ ਦਾ ਗੁੱਸਾ ਆਉਣਾ?
ਉਹ ਨਵਦੀਪ, ਸਾਈਡ ਸੂਡ ਲੈਣ ਵਾਲੀ ਗੱਲ ਨਾ ਕਰ, ਸਾਡੇ ਨਹੀਂ ਉਹ ਗੱਲ ਚੱਲਦਾ ਹੈਗਾ।
ਚੱਲਦਾ ਚੱਲਦਾ ਕਿਉਂ ਨਹੀਂ, ਸਭ ਕੁਝ ਹੁੰਦਾ ਵਾ ਇੱਥੇ।
ਜਿਹੜਾ ਸੱਚ ਮੈਂ ਸੱਚ ਕਹਾਂਗਾ, ਝੂਠ ਨੂੰ ਮੈਂ ਝੂਠ ਕਹਿਣਾ ਏ। ਐਵੇਂ ਤੂੰ ਲਾ ਲਾ ਕੇ ਹੋਰ ਦੱਸੀ ਜਾਣ ਡਈ ਏ ਮੈਨੂੰ।
ਤੇ ਫਿਰ ਮੈਂ ਤੁਹਾਨੂੰ ਵੀ ਤੇ ਫੋਨ ਕੀਤਾ, ਤੁਸੀਂ ਮੈਨੂੰ ਉਦੋਂ ਦੱਸ ਦਿੰਦੇ।
ਉਹ ਮੈਨੂੰ ਥੋੜੀ ਨਾ ਇਹਨਾਂ ਚੀਜ਼ਾਂ ਦਾ ਪਤਾ ਏ।
ਆਹੋ, ਤੇ ਮੈਂ ਵੀ ਤੇ ਕਹਿੰਦੀ ਮੈਨੂੰ ਨਹੀਂ ਪਤਾ, ਮੇਰੇ ਨਹੀਂ ਪਤਾ ਤੇ ਗੁੱਸਾ ਹੋਣ ਤੇ ਤੁਹਾਡੇ ਦੀ ਕੋਈ ਗੱਲ ਨਹੀਂ ਆ।
ਜਿਹੜੀ ਗੱਲ ਹੋ ਗਈ ਉੱਤੇ ਮਿੱਟੀ ਪਾ, ਆਉਂਦੇ ਲੜਾਈ ਪਾ ਲਈ ਏ। ਕੋਈ ਚੱਜ ਦੀ ਗੱਲ ਕਰਦਾ ਬੰਦਾ, ਮੈਂ ਪੁੱਛਣਾ ਵੀ ਉਹ ਦੱਸ ਉੱਥੇ ਕਿਦਾਂ, ਠੀਕ ਠਾਕ ਨੇ, ਤੇ ਤੂੰ ਹੋਰ ਹੀ ਆਪਣੀਆਂ ਡੈ ਪਈ ਏ।
ਚੱਜ ਦੀ ਗੱਲ ਮੈਂ ਕੀ ਕਰਨੀ ਆ? ਤੇ ਮੈਂ ਵੀ ਤੇ ਆਈ ਮਗਰੋਂ ਹਾਂ, ਤੇ ਪਹਿਲਾਂ ਉਹਨਾਂ ਨੇ ਲੜਾਈ ਪਾ ਲਈ। ਜੇ ਇਹੋ ਗੱਲ ਪਿਆਰ ਨਾਲ ਕਹਿੰਦੇ ਕਿ ਪੁੱਤ, ਤੈਨੂੰ ਨਹੀਂ ਆਉਣਾ ਚਾਹੀਦਾ, ਤੇ ਮੈਂ ਫੇਰ ਚੱਲ ਜਾਂਦੀ। ਇਹਦੇ ਵਿੱਚ ਭਲਾ ਕਿੱਡੀ ਕੁ ਵੱਡੀ ਗੱਲ ਹੋ ਗਈ ਸੀ?
ਹੁਣ ਇੱਕ ਤੈਨੂੰ ਮੈਂ ਗੱਲ ਦੱਸਾਂ, ਲੜਾਈ ਤੇ ਲੱਸੀ ਵਧਾਉਣੀ ਜਿੰਨੀ ਮਰਜ਼ੀ ਵਧਾਈ ਜਾਓ। ਜੇ ਇਹੋ ਤੂੰ ਮੈਨੂੰ ਹੁਣ ਪਿਆਰ ਨਾਲ ਕਹਿੰਦੀ ਵੀ ਮੰਮੀ ਹੁਣ ਏਦਾਂ ਕਿਹਾ, ਉਹਨਾਂ ਨੂੰ ਕਹੋ ਵੀ ਏਦਾਂ ਨਾ ਕਰੋ, ਤੇ ਮੈਂ ਵੀ ਜਾ ਕੇ ਕਰ ਦਿੰਦਾ ਏਦਾਂ ਹੀ।
ਤੂੰ ਵੀ ਤੇ ਲੜਾਈ ਪਾਈ ਹੈ ਨਾ।
ਯਾਰ ਗੁੱਸਾ ਨਹੀਂ ਆਉਂਦਾ ਹੈਗਾ ਅਗਲੇ ਬੰਦੇ ਨੂੰ ਬਿਨਾਂ ਮਤਲਬ ਤੋਂ ਗੱਲਾਂ ਕਰੀ ਜਾਓ।
ਐਡਾ ਕੋਈ ਸ਼ਦਾਈ ਨਹੀਂ ਹੁੰਦਾ ਵੀ ਬਿਨਾਂ ਮਤਲਬ ਤੋਂ ਤੈਨੂੰ ਗੱਲਾਂ ਕਰੀ ਜਾਣਗੇ। ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਦੋਵਾਂ ਨਾਲ ਵੱਜਦੀ ਏ। ਤੇਰਾ ਵੀ ਕਸੂਰ ਹੋਏਗਾ ਫਿਰ ਵਿੱਚ।
ਮੇਰਾ ਪਿੰਦਰ ਕਾਹਦਾ ਕਸੂਰ ਆ ਫਿਰ? ਸਹੀ ਗੱਲ ਆ ਨਾ, ਨੋਵਾਂ ਨੋਵਾਂ ਹੀ ਹੁੰਦੀਆਂ ਤੇ ਧੀਆਂ ਧੀਆਂ ਹੀ ਹੁੰਦੀਆਂ ਨੇ, ਕੋਈ ਨਹੀਂ ਨੋਵਾਂ ਨੂੰ ਧੀਆਂ ਬਣਾਉਂਦਾ।
ਤੇ ਜੇ ਤੂੰ ਹੀ ਧੀ ਬਣਦੀ ਤੇ ਬਣੀ ਰਹਿ ਫਿਰ ਨੂੰਹ ਹੀ।
ਯਾਰ ਮੈਂ ਤਾਂ ਉਹਨਾਂ ਨੂੰ ਕਿਹਾ ਸੀ ਵੀ ਮੇਰੇ ਤੋਂ ਗਲਤੀ ਹੋ ਗਈ, ਜਦੋਂ ਅਗਲੇ ਸੁਣਦੇ ਨਹੀਂ ਕਿਸੇ ਦੀ ਗੱਲ, ਗਾਂਹ ਤੇ ਗਾਂਹ ਪਹੁੰਚਦੇ ਸੀ ਵੀ ਤੇਰੀ ਮਾਂ ਨੂੰ ਨਹੀਂ ਅਕਲ ਹੈਗੀ, ਉਹਨਾਂ ਨੂੰ ਆਹ ਚੀਜ਼ ਦਾ ਨਹੀਂ ਪਤਾ, ਉਹਨਾਂ ਨੂੰ ਆਹ ਚੀਜ਼ ਦਾ ਨਹੀਂ ਪਤਾ। ਬਥੇਰਾ ਸੋਚਿਆ ਸੀ ਕਿ ਨਹੀਂ ਬੋਲਣਾ, ਚੱਲ ਵੱਡੇ ਨੇ ਕੋਈ ਗੱਲ ਨਹੀਂ, ਜੇ ਕੋਈ ਗੱਲ ਕਹਿ ਵੀ ਦਿੰਦੇ ਆ ਤਾਂ ਵੀ ਕੋਈ ਗੱਲ ਨਹੀਂ, ਚੁੱਪ ਕਰਕੇ ਸੁਣ ਲੈਂਦੇ ਆ। ਪਰ ਕਿੱਥੇ ਚੁੱਪ ਰਹਿਣ ਹੀ ਨਹੀਂ ਦਿੰਦੇ, ਸਗੋਂ ਅੱਗੋਂ ਨਜਾਇਜ਼ ਫਾਇਦਾ ਚੁੱਕਦੇ ਨੇ ਵੀ ਇਹਨੂੰ ਹੀ ਜੋ ਮਰਜ਼ੀ ਕਹੀ ਜਾਈਏ, ਇਹਨੇ ਕਿਹੜਾ ਕੁਝ ਕਹਿਣਾ ਵਾ। ਫਿਰ ਜਦੋਂ ਸੁਣਾਈਏ ਫਿਰ ਮੁੜ ਕੇ ਔਖੇ ਹੁੰਦੇ ਨੇ ਵੀ ਸਾਨੂੰ ਕਿਹੜੀ ਗੱਲੋਂ ਗੱਲਾਂ ਸੁਣਾਉਂਦੇ ਆ, ਅਸੀਂ ਤੇ ਸਿਆਣੇ ਹਾਂ, ਤੁਹਾਨੂੰ ਸ਼ਰਮ ਨਹੀਂ ਆਉਂਦੀ ਸਾਨੂੰ ਗੱਲ ਕਰਨ ਲੱਗਿਆਂ ਨੂੰ? ਤੇ ਜਦੋਂ ਫਿਰ ਆਪ ਉਹੋ ਜਿਹੀਆਂ ਗੱਲਾਂ ਕਰਦੇ ਫਿਰ ਸੁਣਨੀਆਂ ਵੀ ਤੇ ਪੈਣੀਆਂ ਹੀ ਆ ਨਾ। ਕੀ ਕਰਨ ਦੇ ਦੀਦੀ?
ਕੁਛ ਨਹੀਂ, ਮੈਂ ਚੱਲ ਸਬਜ਼ੀ ਦੀ ਕਰੀਏ ਤਿਆਰੀ।
ਲਿਓ ਮੈਂ ਕਰਾ ਦਿੰਦੀ ਤੁਹਾਡੇ ਨਾਲ।
ਨਹੀਂ ਚੱਲ ਰਹਿਣ ਦੇ, ਹੁਣ ਤੇ ਕਰ ਦੇਖੋ ਹੀ ਆ, ਕਰ ਲੈਂਦੀ ਆ।
ਕੋਈ ਨਹੀਂ ਲੈ ਆਉਂਦੇ ਆ ਅੰਦਰੋਂ।
ਨਹੀਂ ਕੋਈ ਨਹੀਂ, ਚੱਲ ਹੋਇਆ ਨਾ ਝੱਟ, ਤੂੰ ਹੋਰ ਕੋਈ ਕੰਮ ਵੇਖ ਲਾ।
ਹੋਰ ਦੀਦੀ ਸਾਰਾ ਹੋ ਗਿਆ ਵਾ।
ਚੱਲ ਕੋਈ ਨਹੀਂ, ਬਹਿ ਜਾ ਫਿਰ ਤੂੰ। ਨਾਲੇ ਮੈਨੂੰ ਇੱਕ ਗੱਲ ਦੱਸ।
ਹਾਂਜੀ।
ਮੰਮੀ ਹੁਣੀ ਕਾਹਤੋਂ ਔਖੇ ਹੋਣ ਡੇ ਸੀ ਤੇਰੇ ਨਾਲ?
ਕੀ ਦੱਸਾਂ ਮੈਂ ਤੁਹਾਨੂੰ, ਨਹੀਂ ਮੈਨੂੰ ਇਹ ਚੀਜ਼ ਦਾ ਪਤਾ, ਮੈਂ ਫਿਰ ਬਾਰ-ਬਾਰ ਇੱਕੋ ਗੱਲ ਕੀ ਦੱਸਾਂ ਹੁਣ ਸਾਰਿਆਂ ਨੂੰ। ਕਹਿੰਦੇ ਵੀ ਤੈਨੂੰ ਨਹੀਂ ਪਤਾ ਵੀ ਸਾਉਣ ਦਾ ਮਹੀਨਾ ਵਾ ਤੇ ਨੌ ਸੱਸ ਮੱਥੇ ਨਹੀਂ ਲੱਗਦੀਆਂ।
ਅੱਛਾ।
ਇਹ ਗੱਲੋਂ ਤੇ ਇਹੀ ਲੜਨਾ।
ਇਹ ਗੱਲ ਇੰਨਾ ਬੋਲਣ ਡਈਆਂ ਹੈਗੀਆਂ?
ਤੇ ਹੋਰ।
ਤੇ ਮੈਨੂੰ ਤਾਂ ਸੌਣ ਮਹੀਨੇ ਇਹਨਾਂ ਨੇ ਜਾਣ ਨਹੀਂ ਦਿੱਤਾ, ਕਹਿੰਦੇ ਕਿਤੇ ਨਹੀਂ ਜਾਣਾ, ਘਰੇ ਰਹਿ ਇਹ।
ਅੱਛਾ, ਤੇ ਮੈਨੂੰ ਆਂਦੇ ਵੀ ਤੂੰ ਮੂੰਹ ਚੁੱਕ ਕੇ ਤੇ ਇੱਥੇ ਆ ਗਈ, ਤੈਨੂੰ ਨਹੀਂ ਪਤਾ ਹੈਗਾ, ਤੇਰੀ ਮਾਂ ਨੂੰ ਨਹੀਂ ਅਕਲ ਹੈਗੀ ਵੀ ਤੂੰ ਉੱਥੇ ਰਹਿਣਾ ਸੀ।
ਤੇ ਕੋਈ ਨਾ ਕੋਈ ਬਹਾਨਾ ਲੱਭਦੇ ਆ।
ਹੋਰ ਤੇ ਗੱਲਾਂ ਵੱਖਰੀਆਂ, ਘੁੰਡ ਕੱਢ ਕੇ ਤੁਰੇ ਫਿਰਦੇ ਸੀ, ਮੈਂ ਤੇਰਾ ਮੂੰਹ ਨਹੀਂ ਵੇਖਣਾ ਤੇ ਨਾ ਤੂੰ ਮੇਰਾ ਮੂੰਹ ਵੇਖੀ।
ਵੇਖ ਇਹਨਾਂ ਦਾ ਹਾਲ, ਮੈਂ ਤੈਨੂੰ ਪਹਿਲੇ ਦਿਨ ਤੋਂ ਸਮਝਾਉਣੀ ਹਾਂ ਵੀ ਇਹ ਇਦਾਂ ਦੀਆਂ ਵਾ, ਤੂੰ ਨਹੀਂ ਮੇਰੀ ਮੰਨਦੀ। ਹੁਣ ਵੇਖ ਲੈ ਨਾ ਆਪਣੀ ਅੱਖੀਂ ਕੀ ਕਰਦੇ ਆ।
ਆਹੋ ਦੀਦੀ ਲੱਗ ਗਿਆ ਮੈਨੂੰ ਪਤਾ, ਪਰ ਹੁਣ ਮੈਂ ਵੀ ਸੋਚ ਲਿਆ ਵਾ ਕਿ ਜੇ ਕਦੋਂ ਕੋਈ ਇਹਨਾਂ ਨੇ ਕੋਈ ਗੱਲ ਕੀਤੀ ਕਰੇ ਨਾ ਤੇ ਮੈਂ ਵੀ ਉਸ ਵੇਲੇ ਜਵਾਬ ਦੇ ਦਿਆ ਕਰਨਾ ਵਾ। ਬਥੇਰਾ ਜੀ ਜੀ ਕਰ ਲਿਆ ਇਹਨਾਂ ਨੂੰ।
ਮੈਂ ਤਾਂ ਤੈਨੂੰ ਪਹਿਲਾਂ ਹੀ ਸਮਝਾਇਆ ਸੀਗਾ ਵੀ ਜਿੱਦਾਂ ਦੇਖਦੀਆਂ ਵਾ ਉੱਤੋਂ, ਇਹ ਅੰਦਰੋਂ ਹੈ ਨਹੀਂ ਗੇ ਇਹੋ ਜਿਹੀਆਂ।
ਆਪ ਤੇ ਸੋਚਿਆ ਸੀ ਵੀ ਚੱਲ ਵੱਡੇ ਨੇ, ਕੀ ਇਹਨਾਂ ਨੂੰ ਕੁਝ ਕਹਿਣਾ ਵਾ, ਵੀ ਐਵੇਂ ਘਰ ਵਿੱਚ ਹਨਾ ਲੜਾਈ ਪਾਉਣ ਦਾ ਕੋਈ ਫਾਇਦਾ ਨਹੀਂ ਹੈਗਾ, ਪਰ ਇਹ ਟਲਦੇ ਨਹੀਂ ਹੈਗੇ। ਮੰਮੀ ਦੀ ਤੇ ਚੱਲ ਕੋਈ ਗੱਲ ਨਹੀਂ, ਤੇ ਦੀਦੀ ਆ ਉਹਨੂੰ ਤਾਂ ਨਹੀਂ ਨਾ ਗੱਲਾਂ ਕਰਨੀਆਂ ਚਾਹੀਦੀਆਂ। ਬੰਦਾ ਸੋਚੇ ਕਿ ਮੈਂ ਇਹਨਾਂ ਕੋਲ ਆਣ ਕੇ ਰਹਿੰਦੀ ਆ, ਮੇਰਾ ਸਾਰੇ ਓੜ ਪੋੜ ਕਰਦੀਆਂ ਨੇ, ਮੁੜ ਕੇ ਮੈਨੂੰ ਕੱਲ ਨੂੰ ਪੁੱਛਣਗੀਆਂ ਜੇ ਮੈਂ ਇਹਨਾਂ ਨਾਲ ਇਦਾਂ ਕਰਾਂਗੀ ਤੇ।
ਨਹੀਂ ਉਹਦੀ ਤਾਂ ਤੂੰ ਗੱਲ ਹੀ ਛੱਡ ਦੇ, ਉਹ ਤੇ ਐਡੀ ਜ਼ਬਾਨ ਆ, ਮੈਨੂੰ ਪਤਾ ਕਿੱਦਾਂ ਬੋਲਦੀ ਸੀਗੀ। ਉਦੋਂ ਮੈਂ ਕਿਹਾ ਵੀ ਮੈਂ ਪੇਕੇ ਜਾਣਾ ਵਾ, 4 ਦਿਨ ਮੈਨੂੰ 6 ਮਹੀਨੇ ਹੋ ਗਏ ਗਈ ਨੀ ਗੀ, ਤੇ ਕਹਿੰਦੀ ਵੀ ਨਹੀਂ ਤੂੰ ਨਹੀਂ ਜਾਣਾ ਕਿਤੇ, ਮੈਂ ਇਹ ਤੇ ਘਰ ਆਈ ਤੇ ਕੰਮ ਕਿੰਨੇ ਕਰਨਾ ਵਾ।
ਮੈਂ ਇੱਥੇ ਕੰਮ ਕਰਨ ਨੂੰ ਆ?
ਅੱਛਾ, ਇਦਾਂ ਦੇ ਹੀ ਤੁਹਾਨੂੰ? ਤੇ ਨਾਲੇ ਤੁਸੀਂ ਮੈਨੂੰ ਤੇ ਬੜਾ ਸਮਝਾਉਂਦੇ ਹੋ ਕਿ ਇਹਨਾਂ ਨੂੰ ਜਵਾਬ ਦਿਆ ਕਰ, ਇਹਨਾਂ ਦੀ ਗੱਲ ਨਾ ਮੰਨਿਆ ਕਰ, ਤੇ ਤੁਸੀਂ ਕਿਹੜੀ ਗੱਲੋਂ ਮੰਨੀ ਫਿਰ ਇਹਨਾਂ ਦੀ ਗੱਲ? ਤੁਸੀਂ ਵੀ ਚੱਲ ਜਾਣਾ ਸੀ ਨਾ।
ਨਹੀਂ, ਮੈਂ ਤੇ ਸੋਚਣ ਡਈ ਹਾਂ ਵੀ ਇਹਦੇ ਦਿਨ ਚੱਲਣ ਡਏ ਆ ਤੇ ਮੈਂ ਤਾਂ ਨਹੀਂ ਗਈ ਵੀ ਘਰ 'ਚ ਕੀ ਲੜਾਈ ਪਾਉਣੀ ਆ। ਕੱਲ ਨੂੰ ਕੋਈ ਅਬੀ ਨਬੀ ਹੋ ਗਈ ਨਾ ਤੇ ਇਹਨਾਂ ਨੇ ਮੇਰੇ ਤੇ ਸਾਰਾ ਭਾਂਡਾ ਭੰਨ ਦੇਣਾ ਵਾ ਵੀ ਇਹ ਇਦਾਂ ਕਰਦੀ ਸੀਗੀ। ਉਹ ਤੇ ਅੱਗੇ ਕਹਿੰਦੀ ਆ ਵੀ ਇਹ ਕਹਿੰਦੀ ਤੂੰ ਇਹ ਘਰ 'ਚ ਕਲੇਸ਼ ਪਾਉਣੀ ਹੈ, ਤਾਂ ਕਰਕੇ ਉਹਨਾਂ ਦਾ ਕੰਮ ਨਹੀਂ ਬਣਿਆ। ਨਾਲੇ ਬਾਕੀ ਗੱਲ ਮੈਂ ਤਾਂ ਡਰਦੀ ਡੁਰਦੀ ਨਹੀਂ ਬੋਲੀ, ਮੈਂ ਵੀ ਬਥੇਰੀ ਹਾਂ ਫਿਰ ਉਦਣ ਇਹਨੂੰ। ਮੈਨੂੰ ਕਹਿੰਦੀ ਇਹ ਤੁਸੀਂ ਤੇ ਮੇਰੇ ਮਾਂ ਪਿਓ ਨਾ ਨਾ ਹੋਵੇ ਤੇ ਤੁਸੀਂ ਤੇ ਮੈਨੂੰ ਪੁੱਛੋ ਹੀ ਨਾ।
ਆਪ ਤੇ ਦੀਦੀ ਸੋਚੀਦਾ ਵਾ ਕਿ ਚੱਲ ਇਹਨਾਂ ਨੂੰ ਨਾ ਆਪਣਾ ਪਰਿਵਾਰ ਹੀ ਸਮਝਣਾ ਵਾ, ਪਰ ਆਪਣਾ ਕੋਈ ਨਹੀਂ ਬਣਦਾ ਹੈਗਾ। ਜਦੋਂ ਫਿਰ ਗੱਲਾਂ ਕਰਦੇ ਨੇ ਇਦਾਂ ਦੀਆਂ, ਨਾਲੇ ਨਿੱਕੀ ਮੋਟੀ ਗੱਲ ਤੇ ਘਰ ਵਿੱਚ ਹੋ ਹੀ ਜਾਂਦੀ ਹੈ। ਇਹ ਥੋੜੀ ਕਿ ਸਾਰਾ ਟੱਬਰ ਦਿਵਾਲੇ ਹੀ ਹੋ ਜਾਓ, ਅਗਲੇ ਦੀ ਸੁਣੋ ਹੀ ਨਾ, ਕਹੋ ਕਿ ਤੁਸੀਂ ਝੂਠੇ ਹੋ ਤੇ ਅਸੀਂ ਸਾਰੇ ਸੱਚੇ ਆ। ਹੁਣ ਮੈਂ ਵੀ ਇਦਾਂ ਹੀ ਰਿਹਾ ਕਰਨਾ ਵਾ।
ਇਹ ਸਾਰੇ ਇਦਾਂ ਦੇ ਹੀ ਆ, ਤਾਂ ਹੀ ਤੇ ਮੇਰੀ ਇਹਨਾਂ ਨਾਲ ਬਣਦੀ ਨੀ ਗੀ, ਤਾਂ ਹੀ ਤੇ ਮੈਂ ਚੰਗੀ ਨਹੀਂ ਲੱਗਦੀ ਇਹਨਾਂ ਨੂੰ।
ਆਹੋ, ਨੌਵਾਂ ਫਿਰ ਕਿੱਥੋਂ ਚੰਗੀਆਂ ਲੱਗਦੀਆਂ ਨੇ।
ਮੈਂ ਇੰਨਾ ਚਿਰ ਮੈਂ ਇਹਨਾਂ ਦੀ ਸੁਣਦੀ ਰਹੀ ਆ, ਹੁਣ ਬੋਲਦੀ ਆ ਨਾ ਤੇ ਹੁਣ ਮਿਰਚਾਂ ਲੱਗਦੀਆਂ ਵਾ ਵੀ ਬੋਲਦੀ ਕਿਉਂ ਸਾਡੇ ਅੱਗੇ।
ਆਖਿਰਕਾਰ ਨਾ ਨੌਵਾਂ ਹੀ ਕੰਮ ਹੁੰਦੀਆਂ ਵਾ, ਜਿੰਨਾ ਮਰਜ਼ੀ ਕਹਿ ਲਓ ਨਾ ਵੀ ਸਾਡੀਆਂ ਧੀਆਂ ਧੀਆਂ ਵਾ, ਧੀਆਂ ਟਾਈਮ ਦੇ ਟਾਈਮ ਨਹੀਂ ਹੁੰਦੀਆਂ ਹੁੰਦੀਆਂ ਮੁੜ ਕੇ। ਜਿਹੜੀ ਲੱਗ ਹੋਏ ਪਾਣੀ ਤੇ ਉਹਨੇ ਹੀ ਪੁੱਛਣਾ ਵਾ ਨਾ, ਉਹਨੇ ਆਣ ਕੇ ਥੋੜੀ ਪਾਣੀ ਪਿਆ ਦੇਣਾ ਇਹਨਾਂ ਨੂੰ।
ਪਰ ਇਹਨਾਂ ਵਰਗਿਆਂ ਨੂੰ ਸਮਝ ਨਹੀਂ ਆਉਂਦੀ।
ਜਦੋਂ ਫਿਰ ਮੰਜੇ
ਕੀ ਪਤਾ ਇਹਨਾਂ ਦੇ ਧੀ ਨਹੀਂ ਪੁੱਛਣਾ ਇਹਨਾਂ ਨੂੰ।
ਤੇ ਪੈਂਦੇ ਉਦੋਂ ਫਿਰ ਸਾਨੂੰ ਕਾਹਦੇ ਲਈ ਆਵਾਜ਼ਾਂ ਮਾਰਦੇ ਨੇ।
ਕੋਈ ਗੱਲ ਨਹੀਂ, ਆਪੇ ਧੀ ਸਾਂਭੂਗੀ ਨਾ ਮੁੜ ਕੇ ਇਹਨਾਂ ਨੂੰ।
ਆਹੋ, ਸਾਹਮਣਾ ਜੇ ਕਿਸੇ ਨੇ ਵੀ ਨਹੀਂ ਸਾਹਮਣਾ ਮੁੜ ਕੇ।
ਮੁੜ ਕੇ ਸਾਡੇ ਅੱਗੇ ਹੀ ਆਉਣਾ ਵਾ, ਫਿਰ ਮੁੰਡਿਆਂ ਨੇ ਕਹਿਣਾ ਵੀ ਤੁਸੀਂ ਸਾਂਭਣੇ, ਹੋਰ ਕਿਹਨੇ ਸਾਂਭਣੇ ਆ।
ਆਹੋ, ਏਦਾਂ ਜਦੋਂ ਕੁਝ ਕਹਿੰਦੀਆਂ ਉਦੋਂ ਤੇ ਮੁੰਡੇ ਫਿਰ ਸਾਡੇ ਦੁਆਲੇ ਹੋ ਜਾਂਦੇ
ਉਹ ਕਹਿੰਦੇ ਵੀ ਨਾ ਸਾਡਾ ਹੀ ਮਾਂ ਪਿਓ ਆ ਸਭ ਕੁਛ, ਤੁਸੀਂ ਨੀ ਕੁਛ ਕਹਿਣਾ।
ਨੇ। ਆਹੋ, ਦੂਜਿਆਂ ਦੇ ਮਾਪਿਆਂ ਨੂੰ ਭਾਵੇਂ ਜੋ ਮਰਜ਼ੀ ਕਹੀ ਜਾਣ।
ਉਹ ਨਹੀਂ ਉਹਨਾਂ ਦੇ ਥੋੜੀ ਹੈਗੇ ਆ, ਉਹਨਾਂ ਦੀ ਕਿਹੜੀ ਗੱਲ ਵਾ, ਉਹ ਤੇ ਬਗਾਨੇ ਆ, ਇਹ ਆਪਣੇ ਆ ਜ਼ਿਆਦਾ।
ਆਹੋ, ਤੇ ਫਿਰ ਅਸੀਂ ਵੀ ਤੇ ਬਗਾਨੀਆਂ ਹੀ ਆ। ਫਿਰ ਉਦੋਂ ਕਿਉਂ ਨਹੀਂ ਸੋਚਦੇ ਵੀ ਅਸੀਂ ਇਹਨਾਂ ਨੂੰ ਕਿਹੜੀ ਗੱਲੋਂ ਕੋਈ ਕੰਮ ਕਹਿਣ ਲੱਗੇ ਆ ਤੇ ਬਗਾਨੀਆਂ ਵਾਂ, ਇਹ ਕੀਤਾ ਕਰਨ ਕਿ ਨਾ ਕਰਨ।
ਮੈਨੂੰ ਤੇ ਨਾ ਸੱਚੀ ਗੱਲ ਦੱਸਾਂ ਨਾ, ਮੈਨੂੰ ਬੜਾ ਗੁੱਸਾ ਚੜਦਾ ਇਹਨਾਂ ਤੇ। ਫਿਰ ਤੂੰ ਕਹਿੰਦੀ ਆ ਵੀ ਇਹ ਬੋਲਦੀ ਆ, ਤੂੰ ਇਦਾਂ ਵਾ ਉਦਾਂ ਵਾ, ਮੈਂ ਦੱਸ ਕੀ ਕਰਿਆ ਕਰਾਂ, ਜੀਣ ਤੇ ਦਿੰਦੀਆਂ ਨਹੀਂ ਆ ਕਿਸੇ ਨੂੰ।
ਲੱਗ ਗਿਆ ਦੀਦੀ ਮੈਨੂੰ ਵੀ ਇਹਨਾਂ ਦਾ ਪਤਾ, ਦੋ ਤਿੰਨ ਵਾਰੀ ਤੇ ਹੋ ਗਿਆ ਮੇਰੇ ਨਾਲ ਵੀ ਤਾਂ ਠਾਂ ਹੋਈਆਂ ਨੇ। ਏਦਾਂ ਹੀ ਹੁੰਦਾ ਵਾ।
ਹਜੇ ਤੇ ਤੈਨੂੰ ਆਇਆ ਕਿੰਨਾ ਕੁ ਚਿਰ ਹੋਇਆ ਤੈਨੂੰ?
ਚਲੋ ਛੱਡੋ ਇਹਨਾਂ ਦੀਆਂ ਗੱਲਾਂ, ਜਿੰਨੀਆਂ ਕਰੀ ਜਾਵੇਂਗਾ ਨਾ ਓਨੀਆਂ ਵੱਧਦੀਆਂ ਜਾਣੀਆਂ। ਮੈਂ ਕਰਦ ਲੈ ਕੇ ਆਉਂਦੀ ਹਾਂ, ਇੱਕ ਹੋਰ ਤੇ ਸਬਜ਼ੀ ਧਰਦੇ ਆ।
ਆ ਵੇਖ ਲਾ ਅਮਨ, ਕਿੰਨੇ ਚਿਰ ਦੇ ਗਏ ਪਿਓ ਪੁੱਤ, ਅਜੇ ਤੱਕ ਨਹੀਂ ਉਹ ਆਏ। ਮੈਨੂੰ ਤਾਂ ਹੁਣ ਵਿੱਚ ਵਿੱਚ ਫਿਕਰ ਹੋਣ ਡਿਆ ਵਾ, ਪਤਾ ਨਹੀਂ ਅਗਲਾ ਪੈਸਿਆਂ ਤੋਂ ਮੁੱਕਰ ਨਾ ਜਾਏ ਕਿਤੇ। ਜਿੰਨਾ ਚਿਰ ਪੈਸੇ ਦਿੰਦਾ ਨਹੀਂ ਨਾ, ਓਨਾ ਚਿਰ ਕੀ ਵਿਸ਼ਵਾਸ ਹੁੰਦਾ ਏਜੰਟਾਂ ਦਾ।
ਮੰਮੀ ਮੁੱਕਰਦਾ ਤੇ ਨਹੀਂ ਆ, ਬਸ ਮੈਨੂੰ ਇਹ ਆ ਵੀ ਜਿਹੜਾ ਕਹਿੰਦਾ ਨਹੀਂ ਲੱਖ ਰੁਪਈਆ ਨਹੀਂ ਦੇਣਾ, ਉਹ ਵੀ ਦੇ ਦੇ।
ਆਹੋ।
ਜੇ ਨਾ ਦਿੱਤਾ ਤੇ ਮੰਮੀ ਫਿਰ ਸਾਨੂੰ ਆਪਣੇ ਕੋਲ ਦੇਣਾ ਪੈਣਾ ਵਾ ਉਹਨਾਂ ਨੂੰ।
ਐਵੇਂ ਆਪਣੇ ਕੋ ਦੇਣਾ ਪੈਣਾ ਵਾ। ਇਹ ਤਾਂ ਓਦਾਂ ਵੀ ਆ ਵੀ ਜਿਹੜੇ ਏਜੰਟ ਕੋ ਫਾਈਲ ਲਵਾਈਏ, ਥੋੜੇ ਬਹੁਤੇ ਪੈਸੇ ਤੇ ਥੱਲੇ ਰਹਿੰਦੇ ਰਹਿੰਦੇ ਆ, ਫਿਰ ਸਾਰੇ ਥੋੜਾ ਅਗਲੇ ਵਾਪਸ ਕਰਦੇ ਹੁੰਦੇ ਆ। ਚੱਲ ਇਹ ਤੇ ਮਾੜਾ ਮੋਟਾ ਵਾਕਬੀ ਵਾਲਾ ਵਾ, ਇਹਨੂੰ ਤੇ ਆਖ ਵੇਖ ਕੇ ਹੀ ਮਗਰ ਮਗਰ ਪੈ ਕੇ ਕਰਵਾਵਾਂਗੇ ਹਾਲੇ ਦਾ ਹੈ। ਓਦਾਂ ਸਾਰੇ ਇਦਾਂ ਹੀ ਕਰਦੇ ਆ।
ਪਰ ਮੰਮੀ ਲੱਖ ਰੁਪਈਆ ਵੀ ਥੋੜਾ ਹੁੰਦਾ ਵਾ ਕਿਤੇ, ਕਿੰਨਾ ਔਖਾ ਨਿਕਲਦਾ ਵਾ, ਕੀ ਪਤਾ ਵਿਚਾਰੇ ਨੇ ਕਿੱਦਾਂ ਕੱਢਿਆ ਹੋਣਾ ਵਾ।
ਨਹੀਂ ਬਥੇਰਾ ਕੁਛ ਉਹਨਾਂ ਕੋਲ, ਚੰਗੇ ਭਲੇ ਤੇ ਹੈਗੇ ਆ, ਕਿੱਦਾਂ ਕੱਢਿਆ ਦਾ ਕੀ ਮਤਲਬ ਹੁੰਦਾ ਵਾ? ਇੰਨੀ ਜ਼ਮੀਨ ਜਾਇਦਾਦ ਆ, ਕੀ ਕਰਨੀ ਆ ਧੀਆਂ ਪੁੱਤਾਂ ਤੇ ਨੀ ਲਾਉਣੀ ਤੇ।
ਚਲ
ਉਹ ਮੇਰੀ ਗੱਲ ਸੁਣ, ਬੜੇ ਰੂਹ ਦੇ ਦੇ ਗੱਲਾਂ ਲਈਆਂ ਨੇ, ਸੁੱਖ ਵਾ।
ਸੌਖੀ ਆ ਜਾਓ।
ਠੀਕ, ਬਹਿ ਜਾ, ਮੈਂ ਪਾਣੀ ਲੈ ਕੇ ਆਉਂਦੀ।
ਲਿਆ ਲਿਆ।
ਠੰਡਾ ਲੈ ਕੁੜੀਏ।
ਹਾਂਜੀ।
ਮੇਰੀ ਗੱਲ ਸੁਣ, ਤੂੰ ਇੱਥੇ ਬਹਿ ਕੇ ਚਲਾ ਗਿਆ।
ਲਓ।
ਨਹੀਂ, ਜਿਹੜੇ ਕੰਮ ਗਏ ਸੀ ਦੋਵੇਂ ਪਿਓ ਪੁੱਤ, ਉਹ ਕੰਮ ਬਣਿਆ ਵਾ ਕਿ ਨਹੀਂ?
ਮੇਰੀ ਗੱਲ ਸੁਣ ਲਾ, ਸਿਰਫ ਲੱਖ ਰੁਪਈਆ ਪੂਰਾ ਰਹਿ ਗਿਆ ਉਹਦੇ ਥੱਲੇ।
ਡੈਡੀ, ਪਾਣੀ ਪੀ ਲਓ।
ਅੱਛਾ।
ਤੇ ਬਾਕੀ ਸਾਰਾ ਕੰਮ ਆ ਗਿਆ ਰੋਕ, ਬਾਕੀ ਆਪਣੇ ਖਾਤੇ 'ਚ ਪਵਾ ਲਏ ਆ।
ਅੱਛਾ, ਆਪਣੇ ਖਾਤੇ 'ਚ ਪਵਾ ਲਏ ਆ?
ਹੂੰ।
ਚੱਲ ਆ ਵੀ ਵਧੀਆ ਕੀਤਾ ਵਾ। ਹੁਣ ਨਾ ਇੱਕ ਗੱਲ ਮੇਰੀ ਧਿਆਨ ਨਾਲ ਸੁਣ ਲਓ, ਹੁਣ ਪੈਸੇ ਨਾ ਟ੍ਰਾਂਸਫਰ ਨਹੀਂ ਜੇ ਕਰਨੇ, ਆਪਣੇ ਖਾਤੇ ਵਿੱਚ ਹੀ ਰਹਿਣ ਦਿਓ।
ਮੈਂ ਤਾਂ ਨਾ ਮੰਮੀ ਲੱਗਦੇ ਹੱਥ ਹੀ ਉਹਨਾਂ ਦੇ ਟ੍ਰਾਂਸਫਰ ਕਰ ਦਈਏ, ਰੱਖ ਕੇ ਕੀ ਕਰਨੇ ਆ?
ਵੇ ਨਹੀਂ ਪੁੱਤ, ਇਸ ਗੱਲ 'ਚ ਵੀ ਕੋਈ ਘੁੰਡੀ ਆ।
ਹੈ ਕੋਈ ਗੱਲ ਕਰਨ ਲਈ? ਮੈਨੂੰ ਇਹ ਆ ਵੀ ਟਾਈਮ ਨਾਲ ਕਿਤੇ ਪੈਸੇ ਦਿੱਤੇ ਹੋਣਗੇ ਤਾਂ ਅਗਲਾ ਆਪਣਾ ਕਾਰੋਬਾਰ ਕਰਨ ਵਾਲਾ ਬਣਦਾ।
ਨਾਲੇ ਮੰਮੀ, ਅਸੀਂ ਕਾਹਤੋਂ ਰੱਖਣੇ ਆਪਣੇ ਕੋਲ ਉਹਨਾਂ ਦੇ ਪੈਸੇ?
ਉਹ ਅਗਲੇ ਵੀ ਟੈਨਸ਼ਨ ਚ ਹੋਣਗੇ ਵੀ ਪੈਸੇ ਨਹੀਂ ਮੋੜਨ ਡੇ ਜਾਪਦੇ ਏਜੰਟ।
ਉਹ ਤੇ ਗੱਲ ਵਾ ਨਾ।
ਉਹ ਤੁਹਾਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ। ਮੈਂ ਤੁਹਾਨੂੰ ਕਹਿਣ ਡਈ ਆ ਨਾ ਵੀ ਇਸ ਗੱਲ 'ਚ ਵੀ ਘੁੰਡੀ ਆ। ਨਾਲੇ ਮੈਂ ਤੁਹਾਨੂੰ ਅੱਜ ਦੱਸਣਾ ਨਹੀਂਗਾ, ਨਾ ਮੈਂ ਦੱਸ ਹੀ ਸਕਦੀ ਆ।
ਮੇਰੀ ਗੱਲ ਸੁਣ ਲੈ, ਘੁੰਡੀਆਂ ਪਾਉਂਦੀ ਪਾਉਂਦੀ ਕਿਉਂ ਪਤਾ ਕਿਤੇ ਸਾਨੂੰ ਨਾ ਘੁੰਡੀ ਚੜਾ ਦੀ।
ਅੱਗੇ ਵੀ ਮੰਮੀ ਇੰਨੀਆਂ ਗੱਲਾਂ ਸੁਣ ਲਈਆਂ ਤੇ ਤੁਸੀਂ ਅਜੇ ਵੀ ਨੀ ਤੁਹਾਨੂੰ ਲੱਗੀ ਵੈਸੇ।
ਤੁਸੀਂ ਤੇ ਮੈਨੂੰ ਸਮਝਦੇ ਨਹੀਂਗੇ ਤੇ ਆਪਣੀਆਂ ਬਸ ਮਾਰੀ ਜਾਣ ਡੇ ਦਵਾ ਦਵ। ਮੇਰੀ ਵੀ ਗੱਲ ਨੂੰ ਸਮਝੋ, ਮੈਂ ਕੀ ਕਹਿਣਾ ਚਾਹੁਣ ਡਈ ਆ, ਠੀਕ ਆ? ਇਹ ਗੱਲ ਦਾ ਤੁਹਾਨੂੰ ਬਾਅਦ ਚ ਪਤਾ ਲੱਗਣਾ ਵਾ।
ਤੇ ਮੰਮੀ, ਸਾਨੂੰ ਦੱਸੋਗੇ ਤੇ ਪਤਾ ਲੱਗੂਗਾ।
ਮੈਨੂੰ ਮੇਰੀ ਗੱਲ ਇੱਕ ਸੁਣ ਲੈ ਹੋਰ, ਪੈਸੇ ਹੀ ਰੱਖੇ ਕੋਈ ਪੈਸੇ ਰੱਖੇ ਕੋਈ ਵੱਡੇ ਹੋਏ ਨਾ ਵਾ।
ਹਾਂਜੀ।
ਜੇ ਉਹਨਾਂ ਦੇ ਦਿੱਤੇ ਤੇ ਫੜਾ ਉਹਨੇ ਘਰ ਫੜਾਈਏ ਟਾਈਮ ਨਾਲ, ਸਾਡੇ ਕੋਲੋਂ ਬਲਾ ਲੱਥ ਜੂਗੀ। ਪੈਸੇ ਜੇ ਘਰ ਹੈ ਤੇ ਵਰਤੇ ਜਾਣੇ ਹੀ।
ਤੇ ਜੇ ਖਾਤੇ 'ਚ ਰਹਿਣਗੇ ਤੇ ਖਾਤੇ 'ਚ ਆਪਣੇ ਆਪ ਵਰਤੇ ਜਾਣੇ, ਜਿੰਨ ਚਿਰ ਕਢਾਵਾਂਗੇ ਨਾ।
ਚੱਲ ਉਹਦੇ ਕੀ ਸੱਸ ਸਹੁਰਾ ਸੋਚਣਗੇ ਵੀ ਪੈਸੇ ਨਹੀਂ ਦੇਣ ਡੇ, ਇਹਨਾਂ ਨੇ ਏਜੰਟ ਕਰਵਾਇਆ ਹੈ।
ਕਿ ਤੁਸੀਂ ਕੀਤੀ ਆ ਗੱਲ ਉਹਨਾਂ ਨਾਲ, ਏਜੰਟ ਨਾਲ, ਪੈਸੇ ਕਦੋਂ ਮਿਲਣੇ ਆ, ਤੇ ਉਹਨਾਂ ਨੇ ਤੇ ਸਾਨੂੰ ਹੀ ਕਹਿਣਾ ਵਾ।
ਨਹੀਂ, ਤੂੰ ਚੁੱਪ ਕੀਤੀ ਰਹਿ, ਬਹੁਤੀ ਸਿਆਣੀ ਨਾ ਬਣਿਆ ਕਰ। ਕਿੰਨੀ ਵਾਰੀ ਮੈਂ ਕਿਹਾ ਵਾ ਕਿ ਦਖਲਅੰਦਾਜ਼ੀ ਕਰਨੀ ਛੱਡ ਦੇ, ਪਰ ਤੇਰਾ ਕੰਮ ਆ ਵੀ ਗੱਲ ਦੇ ਵਿੱਚ ਆਣ ਕੇ ਬੋਲਣਾ ਵਾ। ਜਾ, ਜਾ ਕੇ ਚਾਹ ਬਣਾ, ਪਾਣੀ ਪਿਆਲ ਕੇ ਤੇ ਬਹਿ ਗਈ ਆ।
ਯਾਰ ਮੇਰੀ ਗੱਲ ਸੁਣ, ਉਹ ਵੀ ਘਰ ਦਾ ਮੈਂਬਰ ਵਾ, ਉਹਦਾ ਵੀ ਬੋਲਣਾ ਜ਼ਰੂਰੀ ਆ।
ਕਈ ਥਾਂ ਹੁੰਦੇ ਬੋਲਣ ਵਾਲੇ ਤੇ ਕਈ ਹੁੰਦੇ ਨਹੀਂ ਬੋਲਣ ਵਾਲੇ। ਭੂਏ ਨਾ ਚੜਾਇਆ ਕਰੋ ਤੁਸੀਂ।
ਤੂੰ ਨਾ ਬਹੁਤੀ ਪ੍ਰਧਾਨਗੀ ਨਾ ਝਾੜਿਆ ਕਰ।
ਪ੍ਰਧਾਨਗੀ ਨਾ ਝਾੜ, ਜਿਹੜੀ ਗੱਲ ਮੈਂ ਕਹੀ ਆ ਨਾ ਉਹੀ ਹੋਣੀ ਆ। ਚੁੱਪ ਕਰਕੇ ਬੈਠੇ ਰਹੋ।
ਇਹਦੀ ਕੋਈ ਗੱਲ ਸੁਣੀ ਆਪਣੀ ਮਾਂ ਦੀ? ਇਹਨੇ ਪਤਾ ਨਹੀਂ ਕੀ ਕਰਾਉਣਾ, ਇਹ ਕੋਈ ਨਾ ਕੋਈ ਘੁੰਡੀ ਆ ਵਿੱਚ।
ਉਹ ਚੱਲ ਡੈਡੀ, ਮੰਮੀ ਨੇ ਕੋਈ ਚੰਗਾ ਹੀ ਸੋਚਿਆ ਹੋਊਗਾ ਜਿਹੜੀ ਘੁੰਡੀ ਵਿੱਚ ਕਹਿੰਦੇ ਆ।
ਗੱਲ ਉਹ ਨੀ ਗੀ, ਗੱਲ ਵਾ ਧੀ ਦੇ ਪੈਸਿਆਂ ਦੀ, ਠੀਕ ਆ? ਧੀ ਭੈਣ ਨੂੰ ਵਸਾਈ ਦਾ ਵਾ, ਉਜਾੜੀ ਦਾ ਹੁੰਦਾ ਵਾ?
ਉਹ ਚੱਲ ਡੈਡੀ, ਪੈਸੇ ਤੁਹਾਡੇ ਕੋਲ ਹੀ ਆ, ਤੇ ਚੱਲ ਜਦੋਂ ਮੰਮੀ ਆਖੂਗੀ ਉਦੋਂ ਦੇ ਖੜਾਂਗੇ।
ਉਹ ਯਾਰ ਪੈਸੇ ਦੇਣ ਦਾ ਕੋਈ ਟਾਈਮ ਹੁੰਦਾ ਵਾ? ਮੈਨੂੰ ਇਹ ਵੀ ਟਾਈਮ ਨਾਲ ਅਗਲੇ ਦੇ ਘਰ ਪਹੁੰਚ ਜਾਂਦੇ, ਅਗਲਾ ਕੋਈ ਨਵਾਂ ਆਪਣਾ ਕਦਮ ਚੁੱਕਣ ਵਾਲਾ ਬਣਦਾ ਹੈ। ਇੱਥੇ ਪੈਸੇ ਰੱਖੇ ਵਧਣ ਡੇ ਆ।
ਉਹ ਚਲੋ ਕੋਈ ਨਹੀਂ, ਗਰਮ ਨਾ ਹੋ, ਕੋਈ ਨਹੀਂ, ਮੰਮੀ ਜਦੋਂ ਆਖੂਗੀ ਉਦੋਂ ਦੇ ਦਾਂਗੇ।
ਉਹ ਚੰਗਾ, ਤੂੰ ਵੀ ਮਾਂ ਦੀ ਗੱਲ ਕਰ ਲੈਂਦਾ ਹੁੰਦਾ ਕਿ ਮੇਰੇ ਕੋਲੇ।
ਆਹ ਵਾਲਾ ਸੂਟ ਸਵਾਣਾ ਨਵਾਂ ਪਿੰਦਰ ਮੈਂ।
ਨਵਦੀਪ, ਸਵਾਉਣ ਦੀ ਤੇ ਕੋਈ ਗੱਲ ਨਹੀਂ ਆ, ਪਰ ਫਿੱਕਾ ਜਿਹਾ ਵਧੀਆ ਨਹੀਂ ਲੱਗਣਾ ਹੈਗਾ।
ਆਹ ਵੇਖੋ, ਡਾਰਕ ਕਲਰ ਵੀ ਵਿੱਚ ਹੈਗੇ ਨੇ ਤੇ ਇਹਦੇ ਨਾਲ ਦੀ ਚੁੰਨੀ ਲੈ ਲਾਂਗੇ ਤੇ ਆਪੇ ਸੂਟ ਸੋਹਣਾ ਹੋ ਜਾਣਾ ਵਾ। ਤੇ ਨਾਲੇ ਮੇਰੇ ਤੋਂ ਜਿੰਨੇ ਹੋਣਗੇ ਨਾ ਓਨੇ ਥੋੜੇ, ਮੁੜ ਕੇ ਮੈਂ ਕਲਾਸਾਂ ਲਵਾਉਣ ਵੀ ਜਾਇਆ ਕਰਨਾ ਵਾ ਤੇ ਉੱਥੇ ਹੌਲੇ ਹੌਲੇ ਜਿਹੇ ਚੰਗੇ ਲੱਗਣੇ ਆ।
ਕਲਾਸਾਂ ਲਾਉਣ ਜਾਇਆ ਕਰਨਾ?
ਹਾਂਜੀ, ਮੈਂ ਸੱਚ ਤੁਹਾਡੇ ਨਾਲ ਗੱਲ ਕਰਨੀ ਸੀ ਪਿੰਦਰ, ਮੇਰਾ ਇਰਾਦਾ ਇੱਕ ਵਾਰੀ ਫੇਰ ਆਈਲੈਟਸ ਕਰ ਲੈਂਦੀ ਆ।
ਉਹ ਨਵਦੀਪ, ਛੱਡ ਪਰਾਂ।
ਨਹੀਂ ਪਿੰਦਰ, ਛੱਡ ਕਿਉਂ? ਐਵੇਂ ਘਰੇ ਵੀ ਤੇ ਰੋਟੀਆਂ ਹੀ ਪਕਾਉਣੀਆਂ ਵਾ ਤੇ ਚੱਲ ਕੁਝ ਬਣ ਜਾਊਗਾ, ਸਗੋਂ ਆਪਾਂ ਬਾਹਰ ਚੱਲ ਜਾਂਗੇ। ਇੱਕ ਵਾਰੀ ਮੈਂ ਫੇਰ ਕਰ ਲੈਂਦੀ ਆ।
ਮੇਰੀ ਗੱਲ ਸੁਣ, ਜੇ ਨਾ ਹੋਈ ਤੇ ਫੇਰ?
ਕਿਉਂ ਨਾ ਹੋਊਗੀ? ਪਹਿਲਾਂ ਵੀ ਤੇ ਕੀਤੀ ਸੀ ਮੈਂ।
ਉਹ ਇੱਥੇ ਸਭ ਕੁਝ ਹੈਗਾ ਵਾ। ਅਸੀਂ ਤਾਂ ਚੱਲ ਉਦਾਂ ਸੋਚਿਆ ਵੀ ਚੱਲ ਮੈਂ ਆਏ ਨੇ ਤੇ ਬਾਹਰ ਚੱਲ ਜਾਂਗੇ, ਐਡੀ ਵੀ ਕੋਈ ਗੱਲ ਨਹੀਂ ਆ ਹੈਗੀ ਜੇ ਨਾ ਵੀ ਜਾਇਆ ਜਾਏਗਾ ਤੇ।
ਭਾਵੇਂ ਹੈਗਾ ਹੈਗਾ ਤੇ ਭਾਵੇਂ ਸਭ ਕੁਝ ਆ, ਪਰ ਫਿਰ ਵੀ ਉਹਦੀ ਗੱਲ ਹੀ ਵੱਖਰੀ ਹੁੰਦੀ ਜੇ ਕੋਈ ਬੰਦਾ ਬਾਹਰ ਗਿਆ ਹੋਏ ਤੇ।
ਪਰ ਨਵਦੀਪ, ਜਦੋਂ ਨਹੀਂ ਜਾਇਆ ਗਿਆ ਫਿਰ ਹੁਣ ਕੀ ਕਰੀਏ?
ਤੇ ਯਾਰ ਇੱਕ ਵਾਰੀ ਨਹੀਂ ਜਾਏਗਾ, ਆਪਾਂ ਫੇਰ ਟਰਾਈ ਤੇ ਕਰ ਸਕਦੇ ਆ ਨਾ। ਇਹ ਥੋੜੀ ਕਿ ਹਿੰਮਤ ਹਾਰ ਕੇ ਹੁਣ ਅਸੀਂ ਬਹਿ ਜਾਣਾ ਵਾ।
ਮੈਂ ਇਦਾਂ ਦਾ ਨਹੀਂ ਤੈਨੂੰ ਕੁਝ ਕਹਿ ਸਕਦਾ। ਇੱਕ ਵਾਰੀ ਮੈਂ ਘਰਦਿਆਂ ਨਾਲ ਸਲਾਹ ਕਰਾਂਗਾ ਤੇ ਫੇਰ।
ਪਰ ਫਿਰ ਵੀ ਤੁਸੀਂ ਮਾੜੀ ਮੋਟੀ ਹਾਮੀ ਭਰੋਗੇ ਤੇ ਫੇਰ ਹੀ ਅਗਲੇ ਹਾਂ ਕਰਨਗੇ ਨਾ।
ਉਹ ਮੈਂ
ਤੁਸੀਂ ਵੀ ਕਿਉਂ ਨਾ ਵੀ ਹਾਂ ਕੋਈ ਗੱਲ ਨਹੀਂ ਡੈਡੀ, ਇੱਕ ਵਾਰੀ ਟਰਾਈ ਕਰ ਲੈਂਦੇ ਆ, ਜੇ ਗੱਲ ਬਣ ਜੇਗੀ ਤੇ ਸਗੋਂ ਚੰਗਾ ਹੀ ਆ।
ਜੇ ਤੇ ਮੈਂ ਗੱਲ ਕਰਾਂਗਾ ਫਿਰ ਤੇ ਮੈਂ ਮਨਾਉਣਾ ਹੀ ਉਹਨਾਂ ਨੂੰ ਮਾੜਾ, ਸਗੋਂ ਬਾਹਰ ਚੱਲ ਜਾਂਗੇ। ਮੈਂ ਉਦਾਂ ਇਹ ਕਹਿਣ ਡਿਆ ਵਾਂ ਵੀ ਇੱਥੇ ਸਾਰਾ ਕੁਝ ਹੈਗਾ ਏ। ਇਹ ਥੋੜਾ ਵੀ ਜੇ ਤੂੰ ਪੜ੍ਹੀ ਲਿਖੀ ਤੇ ਚੁੱਲ੍ਹੇ ਚੌਂਕੇ ਦਾ ਕੰਮ ਨਹੀਂ ਕਰਨਾ, ਬਾਹਰ ਜਾ ਕੇ ਵੀ ਤੇ ਰੋਟੀਆਂ ਪਕਾਉਣੀਆਂ ਹੀ ਏ।
ਪਿੰਦਰ, ਉੱਥੇ ਦੀ ਗੱਲ ਹੋਰ ਆ। ਮੇਰੀ ਇੱਕ ਗੱਲ ਸੁਣ ਲਓ, ਮੈਂ ਹਰ ਹਾਲ ਵਿੱਚ ਬਾਹਰ ਜਾਣਾ, ਜਿਹੜੇ ਮਰਜ਼ੀ ਤਰੀਕੇ ਨਾਲ ਮੈਨੂੰ ਭੇਜੋ, ਇੱਕ ਵਾਰੀ ਮੈਂ ਬਾਹਰ ਜਾਣਾ ਹੀ ਜਾਣਾ ਵਾ।
ਉਹ ਮੈਂ ਹੁਣ ਤੈਨੂੰ ਕਿੱਦਾਂ ਧੱਕੇ ਨਾਲ ਭੇਜਦਾ? ਚੱਲ ਉਦਾਂ ਹੁਣ ਡੈਡੀ ਹੁਣਾਂ ਨਾਲ ਗੱਲ ਕਰ ਲੈਣਾ ਇੱਕ ਵਾਰੀ ਮੈਂ। ਜੇ ਉਹਨਾਂ ਹਾਂ ਕੀਤੀ ਤਾਂ ਠੀਕ ਆ, ਜੇ ਉਹਨਾਂ ਕਹਿਣਾ ਵੀ ਨਹੀਂ ਤੇ ਫਿਰ ਨਾ ਹੀ ਆ।
ਕਰੋ ਗੱਲ ਤੁਸੀਂ ਉਹਨਾਂ ਨਾਲ। ਨਹੀਂ, ਤੁਸੀਂ ਉਹਨਾਂ ਨੂੰ ਮਨਾਉਣਾ ਵਾ ਨਾ, ਕਿਹੜੀ ਗੱਲੋਂ ਆ? ਏਦਾਂ ਥੋੜੀ ਹੁੰਦਾ ਵਾ।
ਮੈਂ ਤੇ ਮਨਾਵਾਂਗਾ, ਜੇ ਨਾ ਮੰਨੇ ਤੇ ਫੇਰ?
ਮੰਨਣਗੇ, ਤੁਸੀਂ ਪਹਿਲਾਂ ਹੀ ਜੇ ਲਾ ਲਈ ਆ ਵਿੱਚ।
ਚੱਲ ਵੇਨਾ ਗੱਲ ਕਰਕੇ ਭਲਾ।
ਕਰੋ ਗੱਲ ਉਹਨਾਂ ਨਾਲ।
ਵੇਖ ਲਓ ਨਾ ਭਾਬੀ ਦੇ ਕੰਮ, ਮੈਂ ਬਥੇਰੀ ਵਾਰੀ ਆਖਿਆ ਵੀ ਮੇਰਾ ਸਮਾਨ ਇੱਧਰ ਉੱਧਰ ਨਾ ਕਰਿਆ ਕਰੋ, ਤਾਂ ਆਪਣਾ ਸਮਾਨ ਰੱਖ ਲੈਂਦੀਆਂ ਨੇ। ਮੰਮੀ ਨੂੰ ਦੱਸਦੀ ਆ। ਮੰਮੀ, ਮੰਮੀ, ਗੱਲ ਸੁਣਿਓ।
ਹਾਂ ਪੁੱਤ।
ਮੰਮੀ, ਮੈਂ ਨਾ ਭਾਬੀ ਨੂੰ ਕਿੰਨੀ ਵਾਰੀ ਕਿਹਾ ਵਾ ਵੀ ਇੱਥੇ ਮੇਰਾ ਸਮਾਨ ਪਿਆ ਹੁੰਦਾ, ਤੁਸੀਂ ਆਪਣਾ ਆਪਣੇ ਅੰਦਰ ਰੱਖ ਲਿਆ ਕਰੋ, ਤੇ ਉਹ ਇੱਥੇ ਰੱਖ ਲੈਂਦੀਆਂ ਤੇ ਮੇਰਾ ਸਮਾਨ ਕਿਤੇ ਉੱਥੇ ਸੁੱਟਿਆ ਤੇ ਕਦੇ ਉੱਥੇ ਸੁੱਟਿਆ, ਨਾ ਬਾਅਦ ਚ ਲੱਭਦਾ ਏ।
ਤੇ ਪੁੱਤ ਫਿਰ ਕੀ, ਉਹਨਾਂ ਨੇ ਹੁਣ ਸਮਾਨ ਇੱਥੇ ਹੀ ਰੱਖਣਾ, ਹੁਣ ਉਹ ਉੱਥੇ ਜਾ ਕੇ ਟਰੰਕ 'ਚ ਤਾਂ ਰੱਖ ਹੀ ਨਹੀਂ ਲੈਣਾ।
ਮੰਮੀ, ਉਹਨਾਂ ਦੀਆਂ ਲੰਬਾਰੀਆਂ ਹੈਗੀਆਂ, ਉਹਨਾਂ ਦੇ ਵਿੱਚ ਰੱਖ ਲੈਣਾ।
ਚੱਲ ਪੁੱਤ, ਇੰਨੀਆਂ ਨਹੀਂ ਜਿੱਦਾਂ ਕਰੀਦੀਆਂ ਹੁੰਦੀਆਂ, ਫਿਰ ਵੀ ਤੇਰੀਆਂ ਭਰਜਾਈਆਂ ਲੱਗਦੀਆਂ, ਜੇ ਕਿਤੇ ਥੋੜਾ ਬਹੁਤਾ ਸਗੋਂ ਤੇਰੇ ਵਰਗੀ ਦਾ ਵਰਤ ਵੀ ਲੈਣ ਤੇ ਕੁੜੀਆਂ ਤਾਂ ਉਦਾਂ ਹੀ ਨਹੀਂ ਕੁਛ ਕਹਿੰਦੀਆਂ ਹੈਗੀਆਂ।
ਥੋੜਾ ਬਹੁਤਾ ਨਹੀਂ, ਸਾਰਾ ਵਰਤ ਲੈਂਦੀਆਂ ਨੇ ਤੇ ਮਹਿੰਗੀਆਂ ਚੀਜ਼ਾਂ ਨੇ ਮੇਰੀਆਂ, ਤਾਂ ਆਪਣੇ ਵਾਲੀ ਮਾਸਾ ਵੀ ਨਹੀਂ ਦਿੰਦੀਆਂ ਮੈਨੂੰ।
ਚੱਲ ਕੋਈ ਗੱਲ ਨਹੀਂ, ਤੈਨੂੰ ਮੈਂ ਲੈ ਦਾਂਗੀ ਜਿਹੜੀ ਚੀਜ਼ ਦੀ ਲੋੜ ਆ ਨਾ। ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਲੜਾਈ ਨਹੀਂ ਪਾਈਦੀ ਹੁੰਦੀ।
ਮੰਮੀ, ਲੜਾਈ ਪਾਉਣ ਵਾਲੀ ਨਹੀਂ ਗੱਲ, ਜਦੋਂ ਮੈਂ ਇੱਕ ਵਾਰੀ ਦੋ ਵਾਰੀ ਕਿਹਾ, ਹੁਣ ਮੈਂ ਪਿਆਰ ਨਾਲ ਤੇ ਕਿਹਾ ਵਾ, ਫਿਰ ਮੈਂ ਹਾਰ ਕੇ ਇਦਾਂ ਹੀ ਕਹਿਣਾ ਵਾ, ਬਾਅਦ ਚ ਫਿਰ ਕਹਿਣਾ ਨਨਾਣ ਪਵਾੜੇ ਪਾਉਂਦੀ ਆ।
ਚੱਲ ਠਾਂ ਛੱਡ ਨੀ, ਨਿੱਕੀਆਂ ਨਿੱਕੀਆਂ ਗੱਲਾਂ ਨੂੰ ਨਾ ਏਡੀਆਂ ਵੱਡੀਆਂ ਕਰ ਲਿਆ ਕਰ। ਚੱਲ ਆ, ਕੋਈ ਕੰਮ ਕਾਰ ਕਰਨੀ ਹੈ ਤੇ ਤੂੰ ਮੇਰੇ ਲਾਗੇ ਬਹਿ। ਆ ਜਾ ਆ ਜਾ, ਐਵੇਂ ਨਾ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਡਈ ਰਿਹਾ ਕਰ।
ਡੇ ਮੰਮੀ ਲਸਣ ਛਿੱਲਣ?
ਹਾਂ ਪੁੱਤ, ਮੈਂ ਛਿੱਲ ਕੇ ਰੱਖ ਲੈਣੀ ਆ ਤੇ ਜਦੋਂ ਸਬਜ਼ੀ ਬਣਾਉਣੀ ਹੈ ਝੱਟ ਬਣ ਜੇਗੀ ਹੈਂ।
ਆਹੋ, ਇਹ ਤੇ ਗੱਲ ਤੁਹਾਡੀ ਬਿਲਕੁਲ ਸਹੀ ਹੈ ਤੇ।
ਤੇ ਮੈਂ ਨਾ ਮੰਮੀ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ।
ਹਾਂ ਪੁੱਤ, ਕਰ।
ਮੈਂ ਕਿਹਾ ਆਪਾਂ ਕਿਉਂ ਨਾ ਕਰੇ ਨਵਦੀਪ ਨੂੰ ਆਈਲੈਟਸ ਫੇਰ ਕਰਾ ਕੇ ਵੇਖ ਲਈਏ ਆਪਣੇ ਤੌਰ ਤੇ।
ਪੁੱਤ, ਫੇਰ?
ਆਹੋ।
ਵੇਖ ਲਾ ਪੁੱਤ, ਅੱਗੇ ਪੈਸੇ ਪੂਸੇ ਬਥੇਰੇ ਲੱਗ ਗਏ, ਤੈਨੂੰ ਪਤਾ ਹੀ ਆ।
ਮੰਮੀ, ਗੱਲ ਤਾਂ ਤੁਹਾਡੀ ਸਹੀ ਏ। ਮੈਂ ਤੇ ਉਦਾਂ ਉਹਨੂੰ ਕਿਹਾ, ਮੈਂ ਕਿਹਾ ਚੱਲ ਛੱਡ ਪਰਾਂ, ਕੋਈ ਗੱਲ ਨਹੀਂ, ਰਹਿਣ ਦੇ।
ਆਹੋ ਵੀ ਰੱਬ ਨੇ ਬਥੇਰਾ ਸਭ ਕੁਝ ਦਿੱਤਾ ਵਾ।
ਜੇ ਨਹੀਂ ਤੇ ਮੈਂ ਕਿਹਾ ਚੱਲ ਇੱਥੇ ਕੋਈ ਹੋਰ ਕੋਈ ਕੰਮ ਵੇਖ ਲੈਨੇ ਆ। ਬਥੇਰੇ ਕੰਮ ਨੇ, ਬੰਦਾ ਕੰਮ ਕਰਨ ਵਾਲਾ ਹੋਣਾ ਚਾਹੀਦਾ।
ਬਸ ਬਸ ਪੁੱਤ, ਬਸ।
ਤੇ ਇਹ ਨਹੀਂ ਆ ਵੀ ਆਪਾਂ ਬੈਠੇ ਰਹੀਏ।
ਆਹੋ।
ਉਹਨੇ ਜਿੱਦ ਫੜੀ ਏ ਵੀ ਨਹੀਂ, ਬਾਹਰ ਹੀ ਜਾਣਾ ਏ।
ਅੱਛਾ, ਤੇ ਹੁਣ ਫਿਰ?
ਹੁਣ ਫਿਰ ਕੀ ਏ, ਜੇ ਤੇ ਤੁਸੀਂ ਹਾਮੀ ਭਰੋ ਤੇ ਡੈਡੀ ਨੂੰ ਮਨਾਈਏ ਆਪਾਂ।
ਪੁੱਤ, ਮੈਂ ਤਾਂ ਮੰਨ ਹੀ ਜਾਣਾ, ਮੈਂ ਤੈਨੂੰ ਕੀ ਕਹਿਣਾ। ਕੋਈ ਤੇਰਾ ਪਿਓ ਆਉਂਦਾ ਤਾਂ ਉਹਦੇ ਨਾਲ ਵੀ ਸਲਾਹ ਕਰ ਲੈਂਦੇ।
ਡੈਡੀ ਹੈ ਕਿੱਥੇ ਨੇ?
ਡੈਡੀ ਘਰ ਨਹੀਂ, ਮੈਂ ਸਗੋਂ ਇੱਥੇ ਆਈ ਹਾਂ, ਮੈਂ ਕਿਹਾ ਚੱਲ ਇੱਧਰ ਹੋਣੇ ਆ। ਇਹ ਇੱਥੇ ਹੈ ਹੀ ਨਹੀਂ, ਖਰੇ ਕਿੱਧਰ ਨੂੰ ਨਿਕਲ ਗਏ ਨੇ।
ਵੇਖ ਕੇ ਆਵਾਂ ਭਲਾ ਜੇ ਮੋਟਰ ਤੇ ਹੋਣ? ਤੇ ਤੁਸੀਂ ਇਦਾਂ ਕਰਿਓ, ਇਕੱਲੇ ਗੱਲ ਕਰਿਓ, ਮੈਨੂੰ ਨਾ ਹੀ ਲਾਗੇ ਭਾਇਓ ਭਾਵੇਂ।
ਚੱਲ। ਚੱਲ ਕੋਈ ਨਹੀਂ, ਕੱਲੀ ਵੀ ਗੱਲ ਕਰਕੇ ਤੇ ਤੂੰ ਲਾਗੇ ਵੀ ਹੋਏਗਾ ਤੇ ਫਿਰ ਕੀ ਆ।
ਚਲੋ ਕੋਈ ਗੱਲ ਨਹੀਂ, ਉਹ ਤੇ ਮੰਮੀ ਮੈਂ ਬਹਿ ਹੀ ਜਾਵਾਂਗਾ ਲਾਗੇ।
ਤੂੰ ਏਦਾਂ ਕਰ ਹਾਂ।
ਹਾਂਜੀ।
ਇੱਥੇ ਇੱਕ ਸਾਈਡ ਤੇ ਮੈਂ ਵੀ ਬੈਠੀ, ਜਾ ਆਪਣੇ ਪਿਓ ਨੂੰ ਸੱਦ ਕੇ ਲਿਆ ਤੇ ਇੱਥੇ ਇੱਥੇ ਹੀ ਗੱਲ ਕਰ ਲਈਏ। ਜਦੋਂ ਮੈਂ ਗੱਲ ਕਰੂੰਗੀ, ਤੂੰ ਵੀ ਲਾਗੋਂ ਕਰੇਂਗਾ, ਕਈ ਵਾਰੀ ਬੰਦੇ ਦੀ ਗੱਲ ਸਮਝ ਚ ਆ ਜਾਂਦੀ ਹੈ।
ਕੋਈ ਨਹੀਂ, ਮੈਂ ਤੇ ਮੰਮੀ ਜ਼ੋਰ ਲਾਵਾਂਗਾ ਆਪਣੇ ਵੱਲੋਂ ਪੂਰਾ।
ਤੇ ਮੈਂ ਘਰ ਪਤਾ ਲੱਗਾ, ਪਤਾ ਨਹੀਂ ਹੁੰਦਾ ਮੰਨਣਾ ਕਿ ਨਹੀਂ, ਮੈਂ ਤੇ ਪਹਿਲਾਂ ਹੀ ਰੌਲਾ ਪੈ ਜਾਣਾ।
ਉਹ ਨਹੀਂ ਨਹੀਂ, ਰੌਲਾ ਨਹੀਂ ਆਪਾਂ ਪਾਉਣਾ। ਜੇ ਹਾਮੀ ਭਰਨਗੇ ਠੀਕ ਆ, ਜੇ ਆਖਣਗੇ ਨਹੀਂ ਤੇ ਫਿਰ ਰਹਿਣ ਦਾਂਗੇ।
ਐਤਕਾਂ ਕੋਈ ਵੀ ਕੰਮ ਕਰਨਾ ਨਾ, ਪਤਾ ਹੀ ਨਹੀਂ ਲੱਗਣ ਦੇਣਾ, ਚੁੱਪ ਚਪੀਤੇ ਹੀ ਕਰਨਾ।
ਬਿਲਕੁਲ, ਐਵੇਂ ਅੱਗੇ ਵੀ ਰੌਲਾ ਪਾ ਕੇ ਤੇ ਕੀ ਖੱਟਿਆ, ਕੁਝ ਵੀ ਨਾ।
ਕੰਮ ਪੁੱਤ ਉਹੋ ਹੀ ਹੁੰਦਾ ਜਿਹੜਾ ਏਦਾਂ ਕਿ ਚੁੱਪ ਚਪੀਤੇ ਹੀ ਹੋ ਜੇ, ਹੈਂ।
ਸਹੀ ਗੱਲ।
ਜਾ ਮੇਰਾ ਪੁੱਤ।
ਆ ਗਿਆ ਮੈਂ।
ਆਹ, ਇੱਥੇ ਹੀ ਆ ਜੀਂ, ਮੈਂ ਇੱਥੇ ਬਵਾਂਗੀ।
ਕੋਈ ਨਹੀਂ, ਕੋਈ ਨਹੀਂ।
ਗੱਲ ਤੇ ਮੁੰਡੇ ਦੀ ਵੀ ਠੀਕ ਆ, ਚੱਲ ਕਿਤੇ ਸੈੱਟ ਹੋ ਜਾਣਗੇ ਤੇ ਆਪਣੀ ਜ਼ਿੰਦਗੀ ਵਧੀਆ ਜੀਣਗੇ।
ਇੱਧਰ ਹੀ ਹੁਣੇ ਉਹ ਮੋਟਰ ਤੇ ਚੱਲਣ ਡਈ ਏ। ਡੈਡੀ ਤੇ ਉਹ ਨਹੀਂ, ਮੈਂ ਉਹ ਮੋਟਰ ਤੇ ਗਿਆ। ਚੱਲ ਬਾਕੀ ਘਰੇ ਜਾ ਕੇ ਗੱਲ ਕਰਾਂਗੇ। ਕੀ ਵੇਖਣ ਡਏ ਹੋ?
ਓਏ ਆਹ ਵੇਖਣ ਡਿਆ ਵੀ ਝੋਨੇ ਦੀ ਗਾਰ ਸੁੱਕੀ ਕਿ ਨਹੀਂ, ਤੇ ਸੁੱਕ ਗਈ ਏ ਚੰਗੀ ਤਰ੍ਹਾਂ ਹੁਣ ਤੇ ਤੇੜਾਂ ਜਿਹੀਆਂ ਸਗੋਂ ਪੈਣ ਡਈਆਂ ਵਾ।
ਤੇ ਪਾਣੀ ਲਾ ਦੇਣਾ ਸੀ।
ਪਾਣੀ ਉਹ ਨੱਕਾ ਖੋਲ੍ਹ ਦਿੱਤਾ ਵਾ ਮੈਂ।
ਆਹੋ, ਚਲੋ ਬੱਤੀ ਤੇ ਆ ਗਈ, ਓਦਾਂ ਮੋਟਰ ਚੱਲਣ ਡਈ ਦੂਜੀ।
ਆਹੋ, ਤੇ ਕੋਈ ਗੱਲ ਨਹੀਂ ਫਿਰ, ਇਹ ਵੀ ਚੱਲ ਪਈ ਹੋਣੀ ਆ, ਮੈਂ ਨੱਕਾ ਖੋਲ੍ਹ ਆਇਆ ਵਾਂ।
ਠੀਕ ਆ, ਮੈਂ ਸਗੋਂ ਤੁਹਾਨੂੰ ਪਹਿਲਾਂ ਉਹ ਮੋਟਰ ਤੇ ਵੇਖ ਕੇ ਆਇਆ ਵਾਂ।
ਕੀ ਗੱਲ ਹੋ ਗਈ?
ਇਹ ਨਾ ਗੱਲ ਕਰਨੀ ਕੋਈ ਤੁਹਾਡੇ ਨਾਲ।
ਸੁੱਖ ਤੇ ਹੈ ਵਾ?
ਹੈ ਤੇ ਡੈਡੀ ਸੁੱਖ ਹੀ ਏ।
ਹਾਂ।
ਤੇ ਆਜੋ ਘਰੇ ਬਹਿ ਕੇ ਕਰਦੇ ਆ।
ਚੱਲ ਫਿਰ ਧੁੱਪ ਵਾ, ਆ ਜਾ। ਹੋ।
ਸ਼ਰਨ ਬਾਊ, ਆ ਜਾ, ਲਸਣ ਲੈ ਜਾ।
ਆ ਜਾਓ ਡੈਡੀ ਇੱਧਰ ਹੀ।
ਓਹੋ।
ਮੈਂ ਕਿਹਾ ਵੀ ਇਹੀ ਸਲਾਹ ਕੀਤੀ ਏ। ਮੰਮੀ ਨਾਲ ਡਿਆ ਮੈਂ ਅੱਗੇ, ਮੈਂ ਕਿਹਾ ਕਿਉਂ ਨਾ ਆਪਾਂ ਇੱਕ ਵਾਰੀ ਫੇਰ ਨਵਦੀਪ ਨੂੰ ਆਈਲਟਸ ਕਰਾ ਕੇ ਵੇਖ ਲਈਏ।
ਆਈਲੈਟ ਕਰਵਾ ਕੇ?
ਆਹੋ।
ਅੱਗੇ ਪੁੱਤ ਇੰਨੇ ਪੈਸੇ ਖੱਜਲ ਹੋਣ ਡਏ ਆ, ਨਾ ਕੋਈ ਗੱਲ ਬਣੀ, ਕਿੰਨਾ ਘਾਟਾ ਖਾ ਗਏ ਆ।
ਚੱਲ ਕੋਈ ਨਾ ਕੋਈ ਕੰਮ ਨਹੀਂ ਵੀ ਮੰਨ ਲਓ ਬਣਦਾ ਤੇ ਚਾਰਾ ਮਾਰੀਏ ਤੇ ਬਣ ਹੀ ਜਾਂਦਾ, ਏਡੀ ਵੀ ਨਹੀਂ ਗੱਲ ਹੁੰਦੀ।
ਮੈਂ ਨਾ ਬਾਹਰ ਦੇ ਚੱਕਰ ਤੇ ਮੁੜ ਕੇ ਘਰ ਹੀ ਨਾ ਥੱਲੇ ਜ਼ਿਆਦਾ ਲਾ ਕੇ ਬਹਿ ਜਾਈਏ।
ਡੈਡੀ, ਕਿੰਨੇ ਕੁ ਕਿਤੇ ਲੱਗ ਚੱਲੇ ਨੇ?
ਇੰਦਰ, ਮੇਰੀ ਗੱਲ ਸੁਣ, 4 ਕਿੱਲੇ ਜ਼ਮੀਨ ਤੁਹਾਡੇ ਕੋਲ ਹੈਗੀ ਆ, ਤੁਹਾਡਾ ਮਾੜਾ ਚੰਗਾ ਰੋਟੀ ਪਾਣੀ ਚੱਲਣ ਡਿਆ। ਮੈਂ ਤਾਂ ਨਾ ਚੁੱਪ ਕਰਕੇ ਤੇ ਇੱਥੇ ਨਾਲ ਕੋਈ ਦੋਵੇਂ ਭਰਾ ਕੰਮ ਕਰ ਲਓ।
ਮੈਂ ਇੱਕ ਸਲਾਹ ਦਿੰਨੀ ਆ, ਤੁਹਾਡੀ ਗੱਲ ਤਾਂ ਦੋਵਾਂ ਦੀ ਮੈਂ ਟੋਕਨੀ ਆ। ਰੁਪਈਆ ਇਹਨੇ 40-50 ਹਜ਼ਾਰ ਲੱਗ ਜੂ, 2 ਮਹੀਨੇ ਲਵਾਓ ਹਾਂ ਇਹਦੀਆਂ ਕਲਾਸਾਂ ਤੇ ਟੈਸਟ ਭਰ ਲਓ, ਜੇ ਆ ਜਾਣਗੇ ਤੇ ਲਾ ਲਿਓ, ਜੇ ਨਾ ਆਉਣਗੇ ਤੇ ਆਪੇ ਨਹੀਂ ਇਹਨੇ ਵਿਚਾਰੀ ਨੇ ਕਹਿਣਾ।
ਮੰਨ ਲਓ ਮੰਮੀ ਜੇ ਆ ਜਾਂਦੇ ਆ, ਇੱਕ ਜਣਾ ਬਾਹਰ ਚੱਲ ਜਾਏਗਾ, ਦੂਜਾ ਇੱਥੇ ਨਿਆਰੇ ਲਏਗਾ। ਜੇ ਇੱਥੇ ਦੋਵੇਂ ਹੀ ਮਰਦੇ ਰਵਾਂਗੇ ਤੇ ਕੁਝ ਵੀ ਨਹੀਂ ਬਣਨਾ।
ਤੇ ਫੇਰ
ਹੁਣ ਪਹਿਲਾਂ ਤੇ ਪਹਿਲਾਂ ਆਈਲੈਟ ਕਰੇ, ਉੱਤੇ ਪੈਸੇ ਲੱਗਣੇ ਆ, ਫੇਰ ਮੁੜ ਕੇ ਟੈਸਟ ਭਰੂਗੀ, ਉੱਤੇ ਪੈਸੇ ਲੱਗਣਗੇ,
ਤੁਹਾਨੂੰ ਪਤਾ ਮਹਿੰਗਾਈ ਕਿੰਨੀ, ਇੱਥੇ ਕੀ ਬਣ ਡਿਆ ਏ।
ਉਹ ਤਾਂ ਹੀ ਤੇ ਮੈਂ ਪਹਿਲਾਂ 40 50 ਹਜ਼ਾਰ ਕਹਿ ਤਾ।
ਫਿਰ ਫਾਈਲ ਲਾਊਗੀ, ਫੇਰ ਉਹ ਅੱਗੇ ਵਾਂਗੂ ਫੇਰ ਰਕਮਾਂ ਇਕੱਠੀਆਂ ਕਰੋ ਤੇ ਉੱਥੇ ਕਈ ਕੁਝ ਸ਼ੋਅ ਕਰੋ। ਆਪਣੀ ਮਰਜ਼ੀ ਕਰੋ, ਮੈਂ ਤੇ ਹੁਣ ਤੁਹਾਨੂੰ ਕੁਝ ਨਹੀਂ ਕਹਿ ਸਕਦਾ।